ਬਾਘਾਪੁਰਾਣਾ ਮੇਨ ਚੌਂਕ ਦੇ ਵਿੱਚ ਪਿੰਡ ਲਧਾਈਕੇ ਦੇ ਐਸਸੀ ਭਾਈਚਾਰੇ ਵੱਲੋਂ ਧਰਨਾ ਲਗਾਇਆ ਗਿਆ ਸੀ। ਸਾਰਾ ਮਾਮਲਾ ਕੁਝ ਇਸ ਪ੍ਰਕਾਰ ਸੀ ਕਿ ਪਿਛਲੇ ਦਿਨੀ ਪਿੰਡ ਲਧਾਈਕੇ ਵਿਖੇ ਇੱਕ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿਸ ਵਿੱਚ ਰੱਸਾਕੱਸੀ ਤੇ ਟਰਾਲੀ ਬੈਕ ਲਾਉਣ ਦੀਆਂ ਗੇਮਾਂ ਕਰਵਾਈਆਂ ਗਈਆਂ ਸਨ। ਗੇਮਾਂ ਦੇ ਵਿੱਚ ਪਿੰਡ ਦੇ ਐਸਸੀ ਨੌਜਵਾਨਾਂ ਤੇ ਜਨਰਲ ਨੌਜਵਾਨਾਂ ਨੇ ਹਿੱਸਾ ਲਿਆ ਸੀ। ਉਸ ਗੇਮ ਨੂੰ ਐਸਸੀ ਭਾਈਚਾਰੇ ਦੇ ਨੌਜਵਾਨਾਂ ਨੇ ਜਿੱਤ ਲਿਆ ਸੀ। ਉਸ ਮੌਕੇ ਜਿੱਤ ਨੂੰ ਲੈ ਕੇ ਜਨਰਲ ਕੈਟਾਗਰੀ ਅਤੇ ਐਸਸੀ ਕੈਟਾਗਰੀ ਦੇ ਨੌਜਵਾਨਾਂ ਦੇ ਵਿੱਚ ਤਕਰਾਰਬਾਜ਼ੀ ਹੋ ਗਈ ਅਤੇ ਲੜਾਈ ਦਾ ਰੂਪ ਧਾਰਨ ਕਰ ਗਈ, ਜਿਸ ਵਿੱਚ ਐਸਸੀ ਕੈਟਾਗਰੀ ਦੇ ਨੌਜਵਾਨਾਂ ਦੇ ਸੱਟਾਂ ਲੱਗਣ ਕਰਕੇ ਜ਼ਖਮੀ ਹੋ ਗਏ ਸੀ ਤੇ ਪੁਲਿਸ ਵੱਲੋਂ ਜਨਰਲ ਕੈਟਾਗਰੀ ਦੇ ਨੌਜਵਾਨਾਂ ਉੱਪਰ ਮਾਮਲਾ ਦਰਜ ਨਾ ਕਰਨ ਨੂੰ ਲੈ ਕੇ ਐਸਸੀ ਭਾਈਚਾਰੇ ਵੱਲੋਂ ਇਹ ਧਰਨਾ ਲਗਾਇਆ ਗਿਆ। ਜਦੋਂ ਇਸ ਸਾਰੀ ਘਟਨਾ ਦੀ ਰਿਪੋਰਟ ਥਾਣਾ ਬਾਘਾਪੁਰਾਣਾ ਵਿੱਚ ਪਹੁੰਚੀ ਤਾਂ ਐਸਐਚਓ ਦਲਵੀਰ Singh ਨੇ ਉਕਤ ਚਾਰ ਨੌਜਵਾਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਤਿੰਨ ਨੌਜਵਾਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਅਤੇ ਧਰਨਾ ਚੁਕਵਾ ਦਿੱਤਾ। ਜਦੋਂ ਮੀਡੀਆ ਵੱਲੋਂ ਐਸਐਚਓ ਦਲਵੀਰ ਸਿੱਧੂ ਤੋਂ ਲੇਟ ਮਾਮਲਾ ਦਰਜ ਕਰਨ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਪਹਿਲਾਂ ਦੋਵਾਂ ਧਿਰਾਂ ਦੇ ਵਿਚਕਾਰ ਰਾਜੀਨਾਮੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਸੀ ਤੇ ਐਸਸੀ ਭਾਈਚਾਰੇ ਨੇ ਆਪਣੇ ਵਾਅਦੇ ਤੋਂ ਪਲਟ ਕੇ ਚੌਂਕ ਵਿੱਚ ਧਰਨਾ ਦੇ ਦਿੱਤਾ, ਜਿਸ ਉਪਰੰਤ ਹੁਣ ਪਰਚਾ ਦਰਜ ਕਰ ਲਿਆ ਗਿਆ।
ਪਿੰਡ ਲਧਾਈਕੇ ਦੇ ਵਿੱਚ ਜਿਹੜਾ ਇੱਕ ਟੂਰਨਾਮੈਂਟ ਹੋਇਆ, ਟੂਰਨਾਮੈਂਟ ਦੇ ਵਿੱਚ ਦਲਿਤਾਂ ਦੇ ਜਿਹੜੇ ਨੌਜਵਾਨ ਮੁੰਡੇ ਤੇ ਕਿਸਾਨਾਂ ਦੇ ਮੁੰਡਿਆਂ ਨੂੰ ਰੱਸਾ ਖਿੱਚਣ ਦੇ ਵਿੱਚ ਉਹ ਲਾਇਆ ਸੀਗਾ ਤੇ ਦਲਿਤਾਂ ਦੇ ਮੁੰਡਿਆਂ ਨੇ ਉਹਦੇ ਵਿੱਚ ਬਾਜੀ ਮਾਰੀ, ਜਦ ਕਿ ਕਿਸਾਨਾਂ ਨੂੰ ਇਹ ਗੱਲ ਹਾਜ਼ਮ ਨਹੀਂ ਹੋਈ। ਸਾਰੇ ਲਧਾਈਕੇ ਪਿੰਡ ਦੇ ਨਹੀਂ ਮੈਂ ਗੱਲ ਕਰ ਰਿਹਾ ਹੈਗਾ, ਤਕਰੀਬਨ ਚੰਦ ਕੁ ਬੰਦੇ ਆ ਜਿਹੜੇ ਜਿਹੜੇ ਆਪਦੇ ਆਪ ਨੂੰ ਚੌਧਰੀ ਅਖਵਾਉਂਦੇ ਹੈਗੇ ਆ। ਉਹਨਾਂ ਨੇ ਕੀ ਕੀਤਾ ਹੈਗਾ, ਉਹ ਇੱਕ ਮੁੰਡੇ ਦੀ ਕੁੱਟਮਾਰ ਕੀਤੀ। ਉਹਨਾਂ ਨੇ ਮੌਜੂਦਾ ਸਰਪੰਚ ਨੂੰ, ਜਿਨ੍ਹਾਂ ਬੰਦਿਆਂ ਦੀ ਕੁੱਟਮਾਰ ਹੋਈ, ਮੌਜੂਦਾ ਸਰਪੰਚ ਨੂੰ ਆ ਜਿਹੜਾ, ਉਹਨਾਂ ਨੇ ਦੱਸਿਆ ਵੀ ਆਹ ਗੱਲਬਾਤ ਹੋਈ ਆ ਵੀ ਭਾਈ ਸਾਡੇ ਬੰਦੇ ਨੂੰ ਕੁੱਟਿਆ, ਉਹਨਾਂ ਦੀ ਮਾਫੀ ਮੰਗਾਓ। ਪਰ ਸਰਪੰਚ ਨੇ ਉਲਟਿਆ ਹੀ ਉਹਨਾਂ ਦੇ ਨਾਲ ਲੱਗ ਕੇ, ਸੁਖਮੰਦਰ Singh ਸੁੱਖੂ ਦੇ ਨਾਲ ਲੱਗ ਕੇ, ਜਿਹੜਾ ਅੰਮ੍ਰਿਤਧਾਰੀ ਬੰਦਾ ਸੁਖਮੰਦਰ Singh ਸੁੱਖੂ, ਉਹਨੇ ਇੱਕ ਬੰਦੇ ਦੇ ਸਾਡੇ ਦੇ ਜਿਹੜਾ ਉਹ ਕਿਰਪਾਨ ਕੱਢ ਕੇ, ਆਪਦੀ ਜਿਹੜੇ ਸ਼੍ਰੀ ਸਾਹਿਬ ਕੱਢ ਕੇ ਉਹਦੇ ਖਬੋਏ ਆ ਚਾਰਾਂ ਥਾਵਾਂ ਤੇ, ਚਾਰਾਂ ਥਾਵਾਂ ਤੇ ਖਬੋਏ ਆ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਜਿਸ ਕਰਕੇ ਅਸੀਂ ਪੰਜਾਂ ਦਿਨਾਂ ਦੇ ਬਾਵਜੂਦ ਇੰਨੇ ਖੱਜਲ ਖੁਆਰ ਹੋਏ ਕਿ ਪੁਲਿਸ ਨੇ ਸਾਨੂੰ ਮਜਬੂਰ ਕਰ ਦਿੱਤਾ ਕਿ ਅਸੀਂ ਰੋਡ ਜਾਮ ਕਰੀਏ।
ਮੈਂ ਜੀ ਹਰਬੰਸ Singh, ਸਾਬਕਾ ਸਰਪੰਚ ਲਧਾਈਕੇ। ਮੇਰੇ ਪਿੰਡ ਲਧਾਈਕੇ ਦੇ ਵਿੱਚ ਇਹਨਾਂ ਨੇ ਕਲੱਬ ਬਣਾਇਆ ਇੱਕ, ਸਰਪੰਚ ਹੋਰਾਂ ਨੇ ਕਲੱਬ ਬਣਾਇਆ। ਉਹਦੇ ਵਿੱਚ ਇਹਨਾਂ ਨੇ ਟੂਰਨਾਮੈਂਟ ਕਰਾਇਆ। ਟੂਰਨਾਮੈਂਟ ਦੇ ਵਿੱਚ ਨੌ ਬੰਦੇ ਵਿਹੜਿਆਂ ਦੇ, ਨੌ ਜ਼ਿਮੀਂਦਾਰਾਂ ਦੇ ਮੁੰਡੇ ਇਹਨਾਂ ਨੇ ਪਾ ਲਏ। ਜਦੋਂ ਰੱਸਾ ਖਿੱਚੀ ਦਾ ਮੁਕਾਬਲਾ ਕੀਤਾ, ਵਿਹੜੇ ਵਾਲੇ ਮੁੰਡੇ ਲੈ ਕੇ ਖਿੱਚ ਕੇ। ਜਦੋਂ ਵਿਹੜੇ ਵਾਲੇ ਮੁੰਡੇ ਖਿੱਚ ਕੇ ਲੈ ਕੇ, ਇਹਨਾਂ ਨੇ ਸ਼ਰਮ ਮੰਨੀ। ਇਹ ਕਹਿੰਦੇ ਨਹੀਂ ਵੀ ਗਲਤ ਹੋਇਆ, ਦੁਬਾਰੇ ਫੇਰ ਕਰੋ। ਜਦੋਂ ਦੁਬਾਰੇ ਕੀਤਾ, ਇਹਨਾਂ ਨੇ ਆਪਦੇ ਪਾਸੇ ਦਸ ਕਰ ਲਏ, ਦੂਜੇ ਪਾਸੇ ਨੌ ਲੈ ਗਏ। ਉਹ ਦਸ ਪਾਸੇ ਲੈ ਕੇ ਖਿੱਚ ਕੇ, ਜਦੋਂ ਦਸ ਲੈ ਕੇ ਖਿੱਚ ਕੇ, ਕਹਿੰਦੇ ਨਹੀਂ ਵੀ ਨਹੀਂ, ਸਾਂਝਾ ਹੋ ਗਿਆ, ਸਾਂਝਾ ਹੋ ਗਿਆ। ਜਦੋਂ ਮੁੰਡੇ ਨੇ ਰੌਲਾ ਪਾਇਆ ਉੱਥੇ, ਸੁਖਮੰਦਰ Singh ਸੁੱਖੂ ਨੇ ਉਹਦੇ ਮੁੰਡੇ ਦੇ ਚਪੇੜਾਂ ਮਾਰਿਆ। ਜਦੋਂ ਚਪੇੜਾਂ ਮਾਰਿਆ, ਸਾਰੇ ਪਿੰਡ ਦੇ ਭਰੇ ਦੇ ਪਿੰਡ ਦੇ ਵਿੱਚ ਚਪੇੜਾਂ ਮਾਰ ਕੇ ਗਏ ਨੌਜਵਾਨ ਦੇ ਮੁੰਡੇ ਦੇ, ਬਹੁਤ ਮਾੜੀ ਗੱਲ ਆ ਜੀ।
ਸਰਪੰਚ ਨੂੰ ਕਿਹਾ ਵੀ ਇਹਦਾ ਰਾਜੀਨਾਮਾ ਕਰਾ। ਜਦੋਂ ਰਾਜੀਨਾਮਾ ਕਰਾਉਣ ਦੇ ਬਜਾਏ ਸਰਪੰਚ ਨੇ ਟਾਲ ਮਟੋਲ ਕੀਤੀ, ਰਾਜੀਨਾਮਾ ਨਹੀਂ ਕਰਾਇਆ। ਜਦੋਂ ਉਹ ਸਮੰਦਰ Singh ਵਿਹੜੇ ਆਇਆ, ਉਹ ਮੁੰਡੇ ਨੇ ਆਪਦੀ ਵਿੜੀ ਦਾ ਵੱਟਾ ਲਾਇਆ। ਜਦੋਂ ਵਿੜੀ ਦਾ ਵੱਟਾ ਲਾਇਆ, ਫਿਰ ਸਰਪੰਚ ਨੇ ਹੋਰ ਨੇ ਆਪਦੀ ਟੀਮ ਇਹਨਾਂ ਨੇ ਗੁੰਡਿਆਂ ਨੇ ਬਣਾ ਕੇ ਇਹਨਾਂ ਨੇ ਗੁੰਡਾਗਰਦੀ ਦੇ ਨਾਲ ਉਹ ਬੰਦਿਆਂ ਤੇ ਹਮਲਾ ਫੇਰ ਕੀਤਾ। ਫਿਰ ਉਹ ਕਿ ਸਾਡੇ ਬੰਦਿਆਂ ਤੇ ਸੱਟਾਂ ਵੱਜੀਆਂ।
ਕਿੰਨੇ ਬੰਦਿਆਂ ਦੇ ਸੱਟਾਂ ਵੱਜੀਆਂ?
ਪੰਜਾਂ ਬੰਦੇ ਦੇ ਸੱਟਾਂ ਵੱਜੀਆਂ।
ਦੋ ਤਾਂ ਬਹੁਤ ਜ਼ਿਆਦਾ ਹੈ ਜੀ, ਦੋਵਾਂ ਦੇ।
ਜਦੋਂ ਉਹ ਸੱਟਾਂ ਵੱਜੀਆਂ, ਉਹ ਤੋਂ ਬਾਅਦ ਪੁਲਿਸ ਨੇ ਕੋਈ ਆਪਦੇ ਕੋਈ ਬਿਆਨ?
ਮੈਂ ਮੌਕੇ ਤੇ ਪੁਲਿਸ ਦੀ ਜੀ ਹਜ਼ਾਰ ਬੰਦੇ ਦੀ ਲੜਾਈ, ਮੈਂ ਪੰਜ ਮਿੰਟ ਦੇ ਵਿੱਚ ਪੁਲਿਸ ਮੰਗਾ ਕੇ ਲੜਾਈ ਨੂੰ ਬੰਦ ਕੀਤਾ ਜੀ। ਮੈਂ ਜਿੰਨਾ ਬਾਬਾ ਜੀਵਨ Singh ਦਾ ਪਰਿਵਾਰ ਸੀ, ਸਾਰਿਆਂ ਨੂੰ ਇੱਕਦਮ ਕਿਹਾ ਵੀ ਬਹਿ ਜਾਓ ਥੱਲੇ, ਵੀ ਹੁਣ ਨਹੀਂ ਆਪਾਂ ਵਾਧਾ ਕਰਨਾ, ਜਿੰਨਾ ਕੁ ਉਹਨਾਂ ਨੇ ਕੀਤਾ ਉਹਨਾਂ ਕੁ ਆਪਾਂ ਕੀਤਾ। ਲੜਾਈ ਟਿਕ ਗਈ ਜੀ। ਜੇ ਨਾ ਇਹ ਕਰਦੇ, ਬੰਦੇ ਮਰਨੇ ਸੀ ਜੀ।
ਤੇਰਾਂ ਤਰੀਕ ਨੂੰ ਇੱਕ ਲੜਾਈ ਹੋਈ ਸੀ ਲਧਾਈਕੇ ਪਿੰਡ 'ਚ। ਉਸ 'ਚ ਦੋਨੇ ਧਿਰਾਂ ਇਸ ਗੱਲ ਤੇ ਰਾਜੀ ਸੀਗੀਆਂ ਕਿ ਸਾਡਾ ਰਾਜੀਨਾਮਾ ਕਰਾ ਦਿੱਤਾ ਜਾਵੇ। ਅਸੀਂ ਪੂਰੀ ਕੋਸ਼ਿਸ਼ ਕੀਤੀ ਵੀ ਰਾਜੀਨਾਮਾ ਕਰਾ ਦਿੱਤਾ ਜਾਵੇ, ਪਰ ਉਹਨਾਂ ਜਿਸ ਹਿਸਾਬ ਦੇ ਬਿਆਨ ਦਿੰਦੇ ਰਹੇ, ਅਸੀਂ ਉਸ ਹਿਸਾਬ ਤੱਕ ਉਹਨੂੰ ਅਸੀਂ ਪਰਚਾ ਨਹੀਂ ਦਰਜ ਕੀਤਾ। ਪਰ ਅੱਜ ਇਹਨਾਂ ਨੇ ਧਰਨਾ ਦਿੱਤਾ, ਆਪਦਾ ਜੋ ਵਾਅਦਾ ਕਰਕੇ ਗਏ ਸੀ ਉਹਦੇ ਖਿਲਾਫ ਇਹਨਾਂ ਨੇ ਧਰਨਾ ਦਿੱਤਾ। ਸੋ ਅਸੀਂ ਪਰਚਾ ਦਰਜ ਕਰਕੇ ਜਸਪਾਲ Singh ਅ, ਪੁੱਤਰ ਬੂਟਾ Singh ਦੇ ਬਿਆਨ ਤੇ ਪਰਚਾ ਦਰਜ ਕਰਕੇ ਚਾਰ ਬੰਦਿਆਂ ਦੇ ਖਿਲਾਫ ਇਹ ਐਫ ਆਈ ਆਰ ਨੰਬਰ ਇਕਤਾਲੀ ਦਰਜ ਹੈ ਤੇ ਉਹਨਾਂ ਚੋਂ ਅਸੀਂ ਤਿੰਨ ਬੰਦੇ ਫੜ ਲਏ ਨੇ। ਜਿਹੜੇ ਬੰਦਿਆਂ ਦੇ ਖਿਲਾਫ ਦਰਜ ਹੈ ਜੀ, ਇਹ ਹੈਗੇ ਨੇ ਸੁਖਮੰਦਰ Singh, ਭਿੰਦਾ Singh, ਬਿੱਟੂ Singh ਤੇ ਕਰਨ Singh. ਜਿਹ 'ਚੋਂ ਭਿੰਦਾ Singh ਜਿਹੜਾ ਹੈਗਾ, ਉਹਦੇ ਸੱਟ ਲੱਗੀ ਹੋਣ ਕਾਰਨ ਉਹ ਆਪਦਾ ਇਲਾਜ ਕਰਾ ਰਿਹਾ। ਜਦੋਂ ਉਹ ਆ ਜਾਏਗਾ, ਉਹ ਵੀ ਅਰੈਸਟ ਕਰ ਲਿਆ ਜਾਏਗਾ। ਤੇ ਧਰਨੇ ਅਹ, ਅਸੀਂ ਅਰੈਸਟ ਕਰਨ ਤੋਂ ਬਾਅਦ ਇਹ ਧਰਨਾ ਚੁਕਾ ਦਿੱਤਾ ਹੈਗਾ ਤੇ ਹੁਣ ਟ੍ਰੈਫਿਕ ਨਾਰਮਲ ਚੱਲ ਰਿਹਾ।
Thank you sir. Bagha Purana ਤੋਂ ਸੰਦੀਪ ਦੀਪੀ ਦੀ report, Jagat Sewak web T V.
Audio Jungle.